ਵਿੱਚ ਕਰਤਾ ਪੁਰਖ ਖਲੋਆ, ਬਾਲ ਨਾ ਵਿੰਗਾ ਹੋਆ। ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਨੇ ਜ਼ਫਰਨਾਮੇ ਵਿੱਚ ਉਚਾਰਿਆ, ਜਦੋਂ ਆਪਾਂ ਪੜ੍ਹੀਏ ਨਾ ਤੇ ਖਾਲਸਾ ਜੀ ਮਹਾਰਾਜ ਕਹਿੰਦੇ ਨਾ, ਭਾਈ ਤੂੰ ਤਾਂ ਕਾਇਰ ਹੈ, ਤੂੰ ਸਾਨੂੰ ਕੀ ਦੱਸਦਾ ਜੇ, ਤੂੰ ਤਾਂ ਕਾਇਰ ਬਣ ਕੇ ਸਾਡੇ ਤੇ ਹਮਲਾ ਕਰਨਾ ਕੀਤਾ ਜੇ, ਤੈਨੂੰ ਮਰਦ ਨਹੀਂ ਆਖਿਆ ਜਾ ਸਕਦਾ, ਤੇਰੇ ਵਿੱਚ ਮਰਦਾਂ ਵਾਲੀ ਕੋਈ ਗੱਲ ਨਹੀਂ। ਅਸੀਂ ਸਿਰਫ ਸਾਡੇ 100 ਸਿੰਘ ਤੇ ਤੇਰੀ ਫੌਜ 20 ਲੱਖ ਤੋਂ ਵੀ ਜ਼ਿਆਦਾ ਸੀ, ਤੂੰ ਸਾਨੂੰ ਘੇਰਾ ਪਾਇਆ, ਇਹ ਕਾਹਦਾ ਮੁਕਾਬਲਾ ਹੋਇਆ? ਮਹਾਰਾਜ ਕਹਿੰਦੇ, ਹਮੂ ਮਰਦ ਵਾਹਿਦ ਸ਼ਬਦ ਸੁਖਨਵਰ, ਨਾ ਸਿਕਮੇ ਦਿਗਰ ਦਰ ਦਹਾਨ ਦਿਗਰ। ਕਲਗੀਧਰ ਨੇ ਜ਼ਫਰਨਾਮੇ ਵਿੱਚ ਉਚਾਰਿਆ, ਮਹਾਰਾਜ ਕਹਿੰਦੇ, ਭਾਈ ਤੂੰ ਮਰਦ ਨਹੀਂ ਹੈ, ਮਰਦ ਉਹ ਹੁੰਦਾ ਜਿਹੜਾ ਆਪਣੀ ਜ਼ਬਾਨ ਤੋਂ ਜੋ ਉਚਾਰਦਾ ਜੇ, ਜੋ ਆਖਦਾ ਜੇ, ਉਹੀ ਉਹਦੇ ਹਿਰਦੇ ਵਿੱਚ ਹੁੰਦਾ, ਉਹੀ ਉਹਦੇ ਮਨ ਵਿੱਚ ਹੁੰਦਾ। ਤੇਰੇ ਮਨ ਵਿੱਚ ਪਾਪ ਸੀ। ਪਹਿਲਾਂ ਤਾਂ ਤੂੰ ਬੜੀਆਂ ਜਿਹੜੀਆਂ ਗਊ ਮਾਤਾ ਦੀਆਂ ਕਸਮਾਂ ਖਾਧੀਆਂ, ਕੁਰਾਨ ਸ਼ਰੀਫ ਦੀ, ਆਪਣੇ ਜਿਹੜੇ ਮੁਸਲਮਾਨ ਗ੍ਰੰਥ ਨੇ ਉਹਨਾਂ ਦੀਆਂ ਕਸਮਾਂ ਖਾਧੀਆਂ ਤੇ ਫੇਰ ਆਪ ਹੀ ਤੂੰ ਕਸਮਾਂ ਤੋੜ ਦਿੱਤੀਆਂ ਜੇ। ਤੇਰੇ ਮਨ ਵਿੱਚ ਪਾਪ ਹੈ, ਤੇਰੇ ਮਨ ਵਿੱਚ ਪਰਮੇਸ਼ਰ ਨਹੀਂ ਵਸਦਾ। ਤੂੰ ਬਾਹਰੋਂ ਤਾਂ ਧਰਮੀ ਬੜਾ ਆਖਦਾ, ਪਰ ਤੂੰ ਧਰਮੀ ਨਹੀਂ ਹੈ, ਤੇਰੇ ਵਰਗਾ ਕੋਈ ਪਾਪੀ ਨਹੀਂ ਹੈ। ਇਹ ਕਲਗੀਧਰ ਪਿਤਾ ਨੇ ਆਖਣਾ ਕੀਤਾ ਸੀ। ਮਹਾਰਾਜ ਨੇ ਉਸ ਸਮੇਂ ਉਚਾਰਿਆ, ਮਹਾ ਕਹਿੰਦੇ, ਲਾਚਾਰਗੀ ਦਰਮਿਆਂ ਆਮਦਮ ਬਾ ਤਦਰੀਰੋ ਤੀਰੋ ਤੁਫੰਗ ਆਮਦਨ। ਮਹਾਰਾਜ ਕਹਿੰਦੇ, ਅਸੀਂ ਤਾਂ ਭਾਈ ਲਾਚਾਰ ਸੀ ਨਾ, ਜਿੱਥੇ ਤੇਰੀ ਇੰਨੀ ਫੌਜ ਚਮਕੌਰ ਦੀ ਗੜ੍ਹੀ ਦੇ ਵਿੱਚ ਤੇ ਅਸੀਂ ਮੁੱਠੀ ਭਰ ਸਿੰਘ ਸੀ, ਪਰ ਫੇਰ ਵੀ ਮੁੱਠੀ ਭਰ ਸਿੰਘਾਂ ਨੇ ਤੇਰੇ ਵੱਡੇ ਵੱਡੇ ਅਹਿਲਕਾਰਾਂ ਨੂੰ, ਜਰਨੈਲਾਂ ਨੂੰ ਪਾਣੀ ਨਹੀਂ ਪੀਣ ਦਿੱਤਾ ਤੇ ਐਸਾ ਵਾਰ ਕਰਨਾ ਕੀਤਾ ਤੇ ਸਾਰੇ ਮੂੰਹ ਪਿੱਛੇ ਮੋੜ ਦਿੱਤੇ ਸਨ। ਇਹ ਕੀ ਹੈ? ਸਤਿਗੁਰਾਂ ਦੀ ਕਿਰਪਾ ਜੀ। ਹੁਣ ਧਰਮ ਸਿੰਘ ਦੇ ਮਨ ਵਿੱਚ ਆਇਆ, ਕਹਿੰਦਾ ਉਸ ਸਮੇਂ ਤੁਸੀਂ ਕਿਉਂ ਸਤਿਗੁਰਾਂ ਦੀ ਰੱਖਿਆ